ਤੋਬਾ ਤੋਬਾ। ਬਹੁਤ ਬਹੁਤ thank you ਜੀ ਗਿਫਟ ਭੇਜਣ ਵਾਲੇ ਵੀਰੇ ਦਾ। ਤੇ ਦੱਸਦੇ ਰਿਹਾ ਕਰੋ ਜੀ ਕਿਹਦੀ ਕਿਹਦੀ ਐਕਟਿੰਗ ਸਭ ਤੋਂ ਜ਼ਿਆਦਾ ਵਧੀਆ ਜੀ। ਤੇ ਅੱਜ ਦੇ ਦਿਨ ਆ ਜਿਹੜਾ ਰੱਬ ਨੇ ਮੇਰੇ ਲਈ ਬਹੁਤ ਪਿਆਰਾ ਗਿਫਟ ਭੇਜਿਆ ਸੀ। Happy birthday to you.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਅੱਜ ਜਿਹੜਾ ਮੇਰਾ ਹੈਗਾ ਜੀ ਜਨਮ ਦਿਨ, ਤੇ ਮੈਨੂੰ ਅੱਜ ਘੰਟੇ ਡੇਢ ਘੰਟੇ ਦੇ ਵਿੱਚ ਬਹੁਤ ਸਾਰੀਆਂ ਵਿਸ਼ਿਜ਼ ਮਿਲ ਚੁੱਕੀਆਂ। ਸੋ ਸਾਰਿਆਂ ਦਾ ਦਿਲੋਂ thank you ਹੈ ਜੀ, ਇੰਸਟਾਗ੍ਰਾਮ, ਫੇਸਬੁੱਕ, WhatsApp ਤੇ YouTube ਤੋਂ ਵੀ। ਤੇ ਮੈਂ ਮੈਡਮ ਜੀ ਦੇ ਕਹਿਣ ਤੇ ਲਗਾਇਆ ਜੀ ਇੱਕ ਬੂਟਾ। ਸੋ ਮੈਂ ਤੁਹਾਨੂੰ ਦਿਖਾਉਣਾ ਜੀ, ਆਹ ਵਾਲਾ ਲਗਾਇਆ ਮੈਂ ਬੂਟਾ। ਤੇ ਹੁਣ ਮੈਡਮ ਜੀ ਕਰ ਰਹੇ ਜੀ ਇਹਦੀ ਥੋੜੀ ਬਹੁਤੀ ਖੋਦ ਖਦਾਈ। ਇਹ ਬੂਟਾ ਜੀ ਮੈਂ ਆਪਣੇ ਹੱਥੀਂ ਲਗਾਇਆ ਹੋਇਆ। ਤੇ ਮਿਲੋ ਜੀ ਮੈਡਮ ਜੀ ਦੇ ਨਾਲ, ਇਹ ਦੱਸਣਗੇ ਤੁਹਾਨੂੰ ਇਸ ਦੇ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਤੇ ਤੁਹਾਨੂੰ ਪਤਾ ਹੀ ਹੈ ਜੀ, ਅੱਜ ਦੇ ਦਿਨ ਆ ਜਿਹੜਾ ਰੱਬ ਨੇ ਮੇਰੇ ਲਈ ਬਹੁਤ ਪਿਆਰਾ ਗਿਫਟ ਭੇਜਿਆ ਸੀ। ਉਹ ਗਿਫਟ ਕੀ ਸੀ ਜੀ? ਮੇਰੇ ਸਿੱਧੂ ਸਾਹਿਬ। ਬਾਕੀ ਸਾਰਿਆਂ ਦਾ ਬਹੁਤ ਬਹੁਤ thanks ਜੀ, ਜੋ ਇੰਨੀਆਂ ਵਧੀਆ ਵਿਸ਼ਿਜ਼ ਦਿੱਤੀਆਂ ਜੀ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਜੀ ਬੂਟਿਆਂ ਦਾ, ਸੋ ਮੈਂ ਅੱਜ ਸਿੱਧੂ ਸਾਹਿਬ ਜੀ ਨੂੰ ਵੀ ਕਿਹਾ ਜੀ, ਤੁਸੀਂ ਵੀ ਆਪਣੇ ਹੱਥੀਂ ਇੱਕ ਬੂਟਾ ਜ਼ਰੂਰ ਲਾਇਓ। ਬਾਕੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਇਹ ਜਿਹੜਾ ਬੂਟਾ ਲਾਇਆ ਜੀ, ਕਿਸ ਚੀਜ਼ ਦਾ ਲਾਇਆ ਹੋਇਆ।
ਸੋ ਅੱਜ ਦਾ ਵਲੌਗ ਜਿਹੜਾ ਹੋਊਗਾ ਜੀ, ਅੱਜ ਦਾ ਵਲੌਗ ਮੇਰੇ ਬਰਥਡੇ ਦਾ ਵਲੌਗ ਹੋਊਗਾ। ਸੋ ਅੱਗੇ ਆਪਾਂ ਅੱਜ ਸਾਰੇ ਦਿਨ ਦਾ ਵਲੌਗ ਬਣਾਵਾਂਗੇ ਤਕਰੀਬਨ ਜਿੱਡਾ ਵੀ ਹੋ ਸਕਿਆ, ਹਨਾ। ਤੇ ਬਰਥਡੇ ਤੇ ਕਿਸੇ ਨੇ ਭੇਜਿਆ ਜੀ ਆਪਾਂ ਨੂੰ ਗਿਫਟ। ਸੋ ਆਪਾਂ ਇਹ ਗਿਫਟ ਖੋਲ ਕੇ ਦੇਖਦੇ ਹਾਂ ਵੀ ਇਹਦੇ ਵਿੱਚੋਂ ਕੀ ਨਿਕਲਿਆ, ਹਨਾ। ਸੋ ਚਲੋ ਖੋਲਦੇ ਹਾਂ ਜੀ ਇਹਨੂੰ ਆਪਾਂ।
ਵੈਸੇ ਅਸੀਂ ਇਹਨੂੰ ਪਹਿਲਾਂ ਹੀ ਓਪਨ ਕਰ ਲਿਆ ਸੀ ਜੀ,
ਪਰ ਆਪਾਂ ਹੁਣ ਇੱਕ ਵਾਰੀ ਤੁਹਾਨੂੰ ਦਿਖਾ ਰਹੇ ਹਾਂ ਵੀ ਕੀ ਨਿਕਲਿਆ।
ਹਾਂਜੀ।
ਹਾਂ,
ਇਹਦੇ ਵਿੱਚ ਸਾਨੂੰ ਮਿਲੇ ਸੀ ਜੀ ਮਾਈਕ।
ਇਹਨਾਂ ਵਿੱਚ ਕਿਸੇ ਨੇ ਭੇਜਿਆ ਜੀ ਸਾਨੂੰ ਮਾਈਕ। ਸ਼ਾਇਦ ਹੋ ਸਕਦਾ ਵੀ ਉਹਨਾਂ ਨੂੰ ਜਿਵੇਂ ਲੱਗਿਆ ਹੋਵੇ, ਅਸੀਂ ਕਾਫੀ ਸਾਰੀਆਂ ਵੀਡੀਓਜ਼ ਬਣਾਈਆਂ, ਜਿਵੇਂ ਉਹਨਾਂ ਵੀਡੀਓ ਦੇ ਵਿੱਚ ਅਸੀਂ ਜਿਹੜੀ ਵੌਇਸ ਰਿਕਾਰਡ ਕੀਤੀ ਸੀ, ਇੱਕ ਫੋਨ ਤੇ ਰਿਕਾਰਡ ਕੀਤੀ ਸੀ, ਹਨਾ।
ਹਾਂਜੀ।
ਹੋ ਸਕਦਾ ਕਿ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਵੀ ਇਹਨਾਂ ਕੋਲੇ ਮਾਈਕ ਦੀ ਦਿੱਕਤ ਆ, ਇਸ ਕਰਕੇ ਸ਼ਾਇਦ ਉਹਨਾਂ ਨੇ ਗਿਫਟ ਭੇਜਿਆ। ਸੋ ਦਿਲੋਂ ਸ਼ੁਕਰੀਆ ਜੀ ਗਿਫਟ ਭੇਜਣ ਵਾਲੇ ਦਾ। ਸੋ ਉਹਨਾਂ ਦਾ ਨਾਮ ਆ ਜੀ ਅਰਸ਼ਪ੍ਰੀਤ ਸਿੰਘ, ਤੇ ਇਹਨਾਂ ਦਾ ਆਪਣਾ ਐਡਰੈਸ ਸੀਗਾ ਜੀ ਮੇਬੀ ਸ਼ਾਇਦ ਪਟਿਆਲਾ, ਪਟਿਆਲਾ। ਬਾਕੀ ਸਾਡੀ ਤਾਂ ਜਿਹੜੀ ਤਮੰਨਾ ਇਹ ਸੀਗੀ ਵੀ ਅਸੀਂ ਜਿਹੜੇ ਮਾਈਕ ਆ ਥੋੜੇ ਜਿਹੇ ਹਾਈ ਕੁਆਲਿਟੀ ਦੇ ਪਰਚੇਜ਼ ਕਰਾਂਗੇ। ਹਾਲੇ ਨਹੀਂ, ਚਲੋ ਥੋੜੀ ਦੇਰ ਬਾਅਦ ਰੋਕ ਕੇ ਸਹੀ। ਚਲੋ ਜਿਨ੍ਹਾਂ ਨੇ ਵੀ ਇਹ ਗਿਫਟ ਭੇਜਿਆ, ਦਿਲੋਂ thank you ਹੈ ਜੀ, ਕਿਉਂਕਿ ਸਾਨੂੰ ਨੀਡ ਵੀ ਸੀ ਹਨਾ ਇਸ ਚੀਜ਼ ਦੀ। ਤੇ ਬਾਕੀ ਕੋਈ ਗੱਲ ਨਹੀਂ, ਮਿਲਦੇ ਆ ਜੀ ਅਗਲੇ ਟੇਕਾਂ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਲਗਭਗ ਅੱਜ ਬਰਥਡੇ ਆ, ਬਰਥਡੇ ਕਰਕੇ ਕੁਛ ਨਾ ਕੁਛ, ਕੁਛ ਨਾ ਕੁਛ ਨਵੀਂ ਨਵੀਂ ਕ੍ਰੀਏਟੀਵਿਟੀ ਕਰਦੇ ਰਵਾਂਗੇ।
ਸੋ ਬਹੁਤ ਬਹੁਤ thank you ਜੀ ਗਿਫਟ ਭੇਜਣ ਵਾਲੇ ਵੀਰੇ ਦਾ। ਤੇ ਬਾਕੀ ਚਲੋ ਮਿਲਦੇ ਹਾਂ ਜੀ ਫਿਰ ਨੈਕਸਟ ਟੇਕ ਦੇ ਵਿੱਚ। Okay, bye bye, Tata.
Recover ਕਰ ਲਾਂਗੇ ਬਾਅਦ 'ਚ।
ਹੈਲੋ, ਹਾਂਜੀ ਦੋਸਤੋ, ਤੇ ਫਿਰ ਆਪਣੀ ਜਿਹੜੀ ਕੇਕ ਦੀ ਹੈ ਜੀ ਤਿਆਰੀ ਹੋ ਚੁੱਕੀ ਆ, ਤੇ ਸਿੱਧੂ ਸਾਹਿਬ ਦਾ ਕੇਕ ਆ ਚੁੱਕਿਆ ਜੀ, ਤੇ ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਜਿਹੜੀ ਸਾਡੀ ਪਿਆਰੀ ਜਿਹੀ ਫੈਮਿਲੀ ਹੈ ਜੀ, ਸਾਰੀ ਬੈਠੀ ਹੋਈ ਹੈ ਜੀ। ਤੇ
ਸੋ ਇੱਕ ਛੋਟੀ ਜਿਹੀ ਰਿਕੁਐਸਟ ਆ ਵੀਰੇ ਤੁਹਾਨੂੰ ਸਾਰਿਆਂ ਨੂੰ, ਇਸ ਵਾਰੀ ਦਾ ਜਿਹੜਾ ਬਰਥਡੇ ਅਸੀਂ ਇੱਕ ਫੈਮਿਲੀ ਦੇ ਵਿੱਚ ਛੋਟਾ ਜਿਹਾ ਸੈਲੀਬ੍ਰੇਸ਼ਨ ਕਰ ਰਹੇ ਹਾਂ। ਪਰਮਾਤਮਾ ਮਿਹਰ ਕਰੇ ਕਿ ਅਗਲੇ ਸਾਲ ਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰ ਸਕੀਏ। ਸੋ ਵੱਧ ਤੋਂ ਵੱਧ ਬਲੈਸਿੰਗਸ ਦਿਓ ਵੀ ਆਪਾਂ ਅਗਲੀ ਵਾਰ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਇਨਵਾਈਟ ਕਰ ਸਕੀਏ। ਸੋ ਹੁਣ ਅਸੀਂ ਕੇਕ ਦੀ ਰਸਮ ਜਿਹੜੀ ਆ ਕਰਨ ਜਾ ਰਹੇ ਹਾਂ ਜੀ। ਲਿਆਓ ਜੀ।
ਪੱਖਾ ਬੰਦ ਕਰ। ਆ ਜਗਾਉਂਗੀ, ਇਹ ਬਾਅਦ ਚ ਜਗਾਉਂਗੀ। ਦੂਜਾ ਵੀ ਇੱਕ ਬੰਦ ਕਰ 2 ਮਿੰਟ। ਉਧਰਲਾ ਵੀ ਬੰਦ ਕਰ ਦੇ 2 ਮਿੰਟ।
ਤੂੰ ਕਰ ਦੇ ਦੀਪੂ।
ਕੱਟੀਏ ਜੀ ਕੇਕ ਫਿਰ?
ਬਿਲਕੁਲ।
ਆਊਗੀ ਆਵਾਜ਼?
ਆਈ ਜਾਂਦੀ ਆ। ਹਾਂ, ਫਿਰ ਆਹ ਤਾਂ ਕਰੀਏ ਆਪਾਂ ਪਹਿਲਾਂ।
ਅੱਛਾ, ਅੱਛਾ। 2 ਮਿੰਟ। Happy birthday to you.
ਗਿਫਟਾਂ ਦੀ ਖੇਚਲ ਨਾ ਕਰਿਓ।
ਓ।
ਪੈਸੇ ਸਿੱਧੇ ਅਕਾਊਂਟ 'ਚ ਹੀ ਪਾ ਦਿਓ।
ਸਰਪ੍ਰਾਈਜ਼!
ਉਹ ਰੱਬ ਲਈ।
ਫੇਰ ਉਧਰ ਨੂੰ ਕਰ ਲਾ। ਲੈ ਜਾ ਥੱਲੇ।
ਬੰਦ ਕਰ।
ਆਇਆ ਭੈਣੇ, ਤੁਸੀਂ ਵੀ ਆ ਜਾਓ ਭੈਣੇ। ਆਇਆ।
ਉਧਰ ਦਾ ਪੱਖਾ ਥੋੜਾ ਬੰਦ ਕਰ ਦੇ। ਇਹ ਸਭ ਤੁਹਾਡੇ ਪਿਆਰ ਸਦਕਾ ਹੋ ਰਿਹਾ ਜੀ। ਸੋ thank you ਸਾਰਿਆਂ ਦਾ।
ਆ ਜੀ। ਇੱਥੇ ਤਰ੍ਹਾਂ ਹੀ ਹੈ। Happy birthday. ਫੇਰ ਤੇ ਮਾਰਾ, ਫੇਰ ਤੇ ਮਾਰਾ, ਫੇਰ ਤੇ ਮਾਰਾ। ਨਾ, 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 ਨਾ। ਇਹ ਸੋਸ਼ਲ ਮੀਡੀਆ ਤੇ ਜਾਣੀ ਆ।
ਇੱਕ ਐਕਸਟਰਾ ਚਮਚਾ ਚੱਕ ਲਈ ਬੱਗੇ।
ਤੇ ਲਓ ਜੀ, ਜਿਹੜਾ ਕੇਕ ਹੈ, ਕੇਕ ਅਸੀਂ ਕੱਟਣਾ ਸ਼ੁਰੂ ਕਰ ਦਿੱਤਾ।
ਥੋੜੀ ਆਵਾਜ਼ ਸਲੋ ਕਰਿਓ। ਹਾਂਜੀ, ਫਿਰ ਕੇਕ ਹੈ ਜਿਹੜਾ ਆਪਣਾ ਕੱਟ ਹੋ ਚੁੱਕਿਆ ਜੀ, ਤੇ ਬਾਕੀ ਅਸੀਂ ਅੱਗੇ ਸੈਲੀਬ੍ਰੇਸ਼ਨ ਆਪਣੀ ਫੈਮਿਲੀ ਨਾਲ ਕਰ ਰਹੇ ਹਾਂ ਜੀ। ਸੋ
ਚਲੋ ਬਈ ਫਿਰ ਕਿਹਨੂੰ ਖਵਾਉਣ ਮੈਂ ਪਹਿਲਾਂ?
ਤੇਰਾ ਸ਼ਹਿਰ ਬਟਾਲਾ।
ਲੈ ਬਾਬਾ। ਮੈਂ ਖਵਾਉਂਦਾ ਆਪੇ। ਨਹੀਂ, ਮੈਂ ਆਪੇ ਖਵਾਉਂਗਾ।
ਖੜਿਓ ਸੌ ਮੇਰੀ ਐ, 12 ਵਜੇ ਕਰੂੰ ਵਿਸ਼
ਨੇੜੇ ਆਇਆ ਮੰਮੀ।
ਬਸ ਉਰੇ ਆ ਮੰਮੀ।
ਤੁਹਾਨੂੰ।
ਭਾਜੀ, ਇੱਕ ਮਿੰਟ।
ਫਿਰ ਮੈਂ ਚੱਲ ਹੱਥ ਰੱਖ ਦੇਣਾ ਹੱਥ ਤੇ, ਆਪੇ ਖਾ ਲਈ ਆਪੇ।
ਨਹੀਂ, ਚਮਚੇ ਦੇ ਆ, ਚਮਚੇ ਆ, ਚਮਚੇ ਦੇ ਦੇ।
ਭਾਜੀ,
ਹਾਏ,
ਗੁਲਾਬਾਂ ਦੇ ਸੋਚੀ ਨਾ ਏਦਾਂ ਹੀ ਸਾਰੂਗੀ।
ਆ ਲੈ ਮੰਮੀ, ਆ ਲੈ।
ਇਹਦੀ ਬਰਥਡੇ ਤੇ ਕੀ ਗਿਫਟ
ਫੇਰ ਉਹ ਚਮਚਾ
ਚੱਲ ਬਾਲਾ ਫਿਰ।
ਕਰਾਂ? ਇਹਦੀ ਬਰਥਡੇ ਤੇ ਕੀ ਗਿਫਟ ਕਰਾਂ?
ਆ ਜਾ ਬਾਈ, ਮੱਥਨ ਬਾਤ ਆਏ।
ਮੈਂ ਕਿਹਾ ਪੇਟੀ ਦੇ ਦੇ ਦਾਰੂ ਦੀ।
ਚਾਚਾ ਜੀ ਵੀ ਪਏ ਨੇ।
ਬਰਥਡੇ ਤੇ ਕੀ ਗਿਫਟ ਕਰਾਂ? ਮੈਂ ਕਿਹਾ ਪੇਟੀ ਦੇ ਦੇ ਦਾਰੂ ਦੀ। ਅਸੀਂ ਮੁੱਕਿਆ ਭੁੱਖੇ ਕੀ ਕਰਨੇ?
ਹਾਂਜੀ, ਆਏ ਜੀ।
ਤਨਵੀਰ ਨੇ ਦਿੱਤਾ ਜੀ ਛੋਟਾ ਜਿਹਾ ਗਿਫਟ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਕਿਊਟ ਜਿਹਾ।
ਛੋਟੀ ਸਾਲੀ ਵੱਲੋਂ ਮਿਲਿਆ ਜੀ ਗਿਫਟ ਆ, ਪਿਆਰ ਮਿਲਿਆ ਜੀ।
ਆ, Thank you. ਰੱਖ ਲਓ।
ਇੱਕ ਰੂਮ ਵੀ ਬੁੱਕ
ਚਲੋ ਬਈ,
ਅਰਮਨ ਗਾਣਾ ਬੈਕ ਕਰਕੇ ਜਦੋਂ ਪ੍ਰੀਤ ਹੋਰੀਆਂ ਆਈਆਂ।
ਇਹਦੀ ਕੱਲੀ ਕੱਲੀ ਸਹੇਲੀ ਨੂੰ ਹੈ ਇਨਵੀਟੇਸ਼ਨ ਪਾਤਾ ਵੇ।
ਹਾਂ।
ਪੰਜ ਤਾਰੇ ਵਾਲੇ ਹੋਟਲ
ਤੂੰ ਵੀ ਖਵਾ ਮੈਨੂੰ ਕੇਕ ਬਾਈ।
ਕਰਾਤਾ ਮੈਂ ਕਿ ਲਾਉਂਗਾ ਯਾਰਾਂ ਨੂੰ।
Thank you.
ਮੈਂ ਕਿ ਲਾਉਂਗਾ ਯਾਰਾਂ
ਲਾ ਲਾ।
ਨਹੀਂ, ਨਹੀਂ ਲੱਗਿਆ ਰਹਿੰਦਾ।
ਨਹੀਂ ਭਾਈ,
ਬਰਥਡੇ ਤੇ ਕੀ ਗਿਫਟ ਕਰਾਂ?
ਕੀ ਮਾਰੋ।
ਹਾਏ,
ਇਹ ਹੀ ਮਾਰੂਗੀ।
ਆਏ ਮਾਰੋ, ਸਵਾਦ ਬਹੁਤ ਹੁੰਦੀ ਹੈ ਕਰੀਮ।
ਇਹਦੀ ਬਰਥਡੇ ਤੇ ਕੀ ਗਿਫਟ ਕਰਾਂ? ਮੈਂ ਕਿਹਾ
ਇੱਧਰ ਆਇਆ ਇੱਥੇ।
ਲੈ ਮੰਮੀ, ਮਾੜਾ ਜਿਹਾ ਤੈਨੂੰ ਵੀ ਮੈਂ ਖਵਾਉਣਾ ਵਾ।
ਬਰਥਡੇ ਤੇ ਕੀ ਗਿਫਟ ਕਰਾਂ? ਮੈਂ ਕਿਹਾ ਪੇਟੀ ਦੇ ਦੇ ਦਾਰੂ ਦੀ। ਅਸੀਂ ਮੁੱਕਿਆ ਭੁੱਖੇ ਕੀ
ਮੈਂ ਤਾਂ ਬੈਠਾ ਹੀ।
ਲਓ, ਥੋੜਾ ਜਿਹਾ ਹੀ ਪਾਇਆ ਵੈਸੇ ਮੈਂ।
ਸਪਲੀ ਨਿਕਲੇ ਯਾਰਾਂ ਦੀ, ਉਹ ਤੇ ਪੁੱਛਣਾ ਕੀ ਕੀ ਕਰਦੇ ਆ ਅੰਗਰੇਜ਼ੀ
ਅਰੇ ਮਾਮੀ, thank you, many many thank you. ਕਰੀ ਜਾਂਦੀ ਆ।
ਇੱਕ ਤੇਰੇ
ਕਮੈਂਟ ਕਰਕੇ ਦੱਸੋ ਜੀ ਇੱਥੇ ਕੀ ਲਿਖਿਆ ਹੋਇਆ ਸੀਗਾ।
ਕਾਠੀ ਮੈਂ
ਲੈ ਮਾਮਾ ਆ ਜਾ
ਛੱਡ ਜਾ, ਇੱਕ ਮਿੰਟ।
ਤੂੰ ਆ, ਫਿਰ ਅਸੀਂ ਬਾਅਦ ਚ ਕਰਦੇ ਆ ਕਾਰਵਾਈ। ਤੂੰ ਮਾੜਾ ਨੇੜੇ ਆ।
ਨਾ ਰੋਕਦੇ ਫਿਰ, ਚਾਚਾ ਆਉਂਦਾ।
ਚੱਲ ਆਇਆ।
ਚੱਲ ਚਾਚੇ ਨਾਲ ਕਰੋ ਸਿਸਟਮ ਸ਼ੁਰੂ।
ਖੁੱਲੀ ਮਾੜਾ ਜਿਹਾ।
ਹਾਂਜੀ, ਤੇ ਤੁਸੀਂ ਦੇਖਦੇ ਹੁੰਦੇ ਹੋ ਜੀ ਸਾਡੇ ਨਾਲ ਵੀਡੀਓ ਦੇ ਵਿੱਚ ਇੱਕ ਐਕਟਰ ਸਾਹਿਬ ਹੁੰਦੇ ਆ ਜੀ।
ਸੰਨੀ ਦਿਓਲ।
ਹਾਂਜੀ, ਤੇ ਉਹ ਨੇ ਸਾਡੇ ਚਾਚਾ ਜੀ। ਤੇ ਦੇਖ ਲਓ ਜੀ, ਫਿਰ ਸਾਰੇ ਜਣੇ ਦੱਸਿਓ ਜੀ ਇਹਨਾਂ ਦੀ ਤੁਹਾਨੂੰ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਜੀ, ਤਾਂ ਜੋ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਨਾਲ ਰੱਖੀਏ ਜੀ ਆਪਣੀ ਛੋਟੀ ਜਿਹੀ ਫੈਮਿਲੀ ਨੂੰ।
ਹਾਏ ਕਰਦੇ ਮਾੜਾ ਜਿਹਾ ਫਿਰ ਆਪਣੀ ਸੀਟ ਥੱਲੇ।
ਤੇ ਦੱਸਦੇ ਰਿਹਾ ਕਰੋ ਜੀ ਕਿਹਦੀ ਕਿਹਦੀ ਐਕਟਿੰਗ ਸਭ ਤੋਂ ਜ਼ਿਆਦਾ ਵਧੀਆ ਜੀ।
ਬਣੇ ਰਹੋ ਵਲੌਗ ਦੇ ਨਾਲ, ਵੇਖਦੇ ਰਹੋ। ਬਸ ਬਹੁਤ ਜਲਦੀ ਆਪਾਂ ਵਲੌਗ ਨੂੰ ਖਤਮ ਕਰਾਂਗੇ। ਆ ਜਾਓ ਵੀ, ਹੁਣ ਸਾਡੇ ਛੋਟੇ ਛੋਟੇ ਨੰਨੇ ਮੁੰਨੇ ਰਹਿ ਗਏ ਆ, ਹੁਣ ਇਹਨਾਂ ਦੀ ਵਾਰੀ ਆ।
ਇਹਦੇ ਲਾਈਵ ਬੋਲੋ ਚੱਲ ਅਰਪਣ, ਇਹ ਤਾਂ ਬਾਹਰ ਉਹਨਾਂ ਨਾਲ ਵੀਡੀਓ ਚ
ਹਾਂ, ਤੇ ਇਹ ਜਿਹੜਾ ਛੋਟਾ ਨਹੀਂ, ਇਹ ਤਾਂ ਪਹਿਲਾਂ ਵੱਡਿਆਂ ਨੂੰ ਆਉਣਗੇ ਯਾਰ, ਹਨਾ? ਆਪਾਂ ਨੰਬਰ ਵਾਈਜ਼ ਚੱਲਦੇ ਆ। ਖਰਚਾ ਇੱਕ ਮਿੰਟ।
ਚੱਲ ਆ ਜਾ ਦੀਪੇ, ਪ੍ਰੀਤ ਖਾਣਾ ਤੇਰਾ ਸਪੈਸ਼ਲ ਕਰਾਂਗੇ ਆਪਾਂ।
ਇੱਕ ਮਿੰਟ, ਇਹਨਾਂ ਵਾਸਤੇ ਸਪੈਸ਼ਲ ਗਾਣਾ ਲਾਇਆ।
ਸੁੱਖ ਨਾ ਕਮਾਊ ਜੱਟ ਮਿਲ ਜੂ ਤੇਰਾ ਤਾਂ ਘੱਟ ਲੱਕ।
ਚਲੋ।
ਥੋੜਾ ਥੋੜਾ ਖਵਾਇਆ ਚੰਗਾ ਬਾਈ। Thank you, thank you.
ਹਾਂਜੀ, ਆਹ ਇਹਦੀਆਂ ਪਿਆਰੀਆਂ ਸਾਲੀਆਂ ਫਿਰ ਦੇਖੋ ਜੀ, ਬਹੁਤ ਜ਼ਿਆਦਾ ਸਾਨੂੰ ਪਿਆਰ ਦਿੰਦੀਆਂ ਜੀ ਤੇ ਬਹੁਤ ਸਾਥ ਦਿੰਦੀਆਂ ਜੀ ਸਾਡਾ।
ਤੁਹਾਨੂੰ ਮੈਂ ਕਹਿੰਦਾ ਚੋਚੇ ਨਾ ਖਾਓ। ਸਾਲੀਆਂ ਨਹੀਂ, ਭੈਣਾਂ ਹੀ ਆ ਭਰਾਵੋ। ਸਹੀ ਗੱਲ ਆ, ਮੈਂ ਸਾਲੀਆਂ ਘੱਟ ਭੈਣਾਂ ਵਾਂਗੂ ਰੱਖਦਾ। ਉਹ ਥੋੜਾ ਜਿਹਾ ਥੋੜਾ ਜਿਹਾ ਖਾਧਾ। ਆ ਜਾ ਬਾਈ, ਹੁਣ ਵਾਰੀ ਆ ਗਈ ਸਾਡੇ ਦੋ ਕਰੈਕਟਰਾਂ ਦੀ। ਇਹਨਾਂ ਤੋਂ ਹੀ ਲਗਭਗ ਦੇਖੇ ਨੇ ਵੀਡੀਓ ਸਾਡੇ ਨਾਲ, ਗੈਰੀ ਸੰਧੂ ਤੇ ਏਕਮ। ਲਗਭਗ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਵੀਡੀਓ ਦੇ ਵਿੱਚ। ਹੁਣ ਪਿੱਛੇ ਜਿਹੇ ਇੱਕ ਵੀਡੀਓ ਸਾਡੀ ਵਾਇਰਲ ਹੋਈ ਸੀ ਰੱਖੜੀ ਵਾਲੀ, ਉਹਦੇ 'ਚ ਬਹੁਤ ਵਧੀਆ ਕਰੈਕਟਰ ਕੀਤਾ ਸੀ ਇਹਨੇ। ਇਹ ਹਜੇ ਥੋੜਾ ਜਿਹਾ ਸੰਗਦਾ, ਇਹਨੂੰ ਵੀ ਹੌਲੀ ਹੌਲੀ ਆਪਾਂ ਟ੍ਰੇਨਡ ਕਰਾਂਗੇ। ਤੇ ਕਮੈਂਟ ਕਰਕੇ ਦੱਸੋ ਜੇ ਜਿਹੜੀ ਤੁਹਾਨੂੰ ਇਹਦੀ ਐਕਟਿੰਗ ਕਿੱਦਾਂ ਦੀ ਲੱਗਦੀ ਆ। ਸੋ ਆਜੋ ਫਿਰ, ਹੁਣ ਤੁਸੀਂ ਮੈਨੂੰ ਮਾੜਾ ਮਾੜਾ ਕੇਕ ਖਵਾ ਦਿਓ। ਹੈ ਜੀ।
ਜੀ ਜੀ ਜੀ, thank you, thank you. ਰੋਕ ਵੀ ਲੈ ਹੁਣ। ਹੋ ਗਿਆ।
ਚਮਚਾ ਟੇਢਾ ਹੋ ਗਿਆ ਸੀ ਭਾਈ। ਜ਼ਿਆਦਾ ਨਹੀਂ, ਥੋੜਾ ਜਿਹਾ, ਥੋੜਾ ਜਿਹਾ, ਸਿਰਫ ਥੋੜਾ ਜਿਹਾ ਕੇਕ ਅਸੀਂ ਉਹ ਕੀਤਾ ਵਾ। ਵੈਸੇ ਇਹਨੂੰ ਵੀ ਅਸੀਂ ਖਾ ਲੈਣਾ ਵਾ, ਖਾਦੇ ਅਸੀਂ ਇਹਨੂੰ ਵੀ ਨਹੀਂ।
ਸਾਡੇ ਹੀ ਹੈ।
ਚਲੋ ਹੁਣ ਮਾੜਾ ਇੱਕ ਵਾਰੀ ਫੇਰ ਸਾਫ਼ ਕਰ ਲਾਂ ਮੈਂ। ਮਾੜਾ ਦੇਈ ਮੈਨੂੰ।
ਸੋ ਗਲਤ ਕਮੈਂਟ ਨਾ ਕਰਿਓ ਜੇ ਵੀ ਤੁਸੀਂ ਕੇਕ ਜਿਹੜਾ ਖਰਾਬ ਕਰ ਰਹੇ ਹੋ।
ਖੜੇ ਖੜੇ ਖੜੇ।
ਸੋ ਇਹਨਾਂ ਦੀ ਖੁਸ਼ੀ ਲਈ ਅਸੀਂ ਥੋੜਾ ਜਿਹਾ ਕੇਕ ਖਰਾਬ ਕੀਤਾ ਜੀ।
ਉਹ ਵੀ ਚੱਕ ਕੋਈ ਨਹੀਂ।
ਸੋ ਚਲੋ ਕੋਈ ਨਹੀਂ ਜੀ, ਪਹਿਲੀ ਵਾਰ ਇਹਨਾਂ ਨੇ ਆਪਣੇ ਸਹੁਰਿਆਂ ਤੇ ਕੇਕ ਕੱਟਿਆ ਜੀ ਤੇ ਤਾਂ ਕਰਕੇ ਥੋੜਾ ਜਿਹਾ ਫਿਰ।
ਫਸਟ ਟਾਈਮ ਜਿਹੜਾ ਮੈਂ ਇੱਥੇ ਬਰਥਡੇ ਸੈਲੀਬ੍ਰੇਟ ਕੀਤਾ, ਇਸ ਕਰਕੇ ਇਹਨਾਂ ਨੇ ਥੋੜਾ ਖੁਸ਼ੀ ਦੇ ਵਿੱਚ ਇੰਜੋਇਮੈਂਟ ਕੀਤਾ, ਵੈਸੇ ਅਸੀਂ ਜ਼ਿਆਦਾ ਖਰਾਬ ਨਹੀਂ ਕੀਤਾ।
ਹਾਂਜੀ
ਤੇ ਬਾਕੀ ਫਿਰ ਕਮੈਂਟ ਕਰਕੇ ਜਰੂਰ ਦੱਸੋ ਜਿਹੜਾ ਸਾਡਾ ਪਿਆਰਾ ਜਿਹਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਥੋੜੀ ਵੈਲਿਊਮ ਘੱਟ ਕਰੀ ਫੋਨ ਦੀ।
ਹਾਂਜੀ, ਤੇ ਹੁਣ ਆਪਾਂ ਥੋੜਾ ਜਿਹਾ ਇੰਜੋਇਮੈਂਟ ਕਰਾਂਗੇ ਤੇ ਤੁਹਾਡੇ ਨਾਲ ਵੀ ਜ਼ਰੂਰ ਅਸੀਂ ਸਾਂਝਾ ਕਰਾਂਗੇ ਇੰਜੋਇਮੈਂਟ ਕੀ ਕਰ ਰਹੇ ਹਾਂ।
ਕੋਈ ਨੀ, ਕੋਈ ਨੀ।
ਓਕੇ ਜੀ, ਮਿਲਦੇ ਹਾਂ ਫਿਰ ਛੋਟੇ ਜਿਹੇ ਟੇਕ ਤੋਂ ਬਾਅਦ।
ਤੇ ਲਓ ਜੀ ਪਿਆਰੇ ਦੋਸਤੋ, ਹੁਣ ਜਿਹੜਾ ਇਹ ਸਾਡਾ ਥੋੜਾ ਜਿਹਾ ਪਾਗਲਪੰਤੀ ਵਾਲਾ ਸੈਲੀਬ੍ਰੇਸ਼ਨ ਚੱਲਣ
ਵੀਡੀਓ ਬਣਾਉਣੀ ਆਪਾਂ।
ਫੰਕਸ਼ਨ
ਲੱਗਿਆ ਹਨਾ, ਫੰਕਸ਼ਨ ਕਰ ਰਹੇ ਹਾਂ ਅਸੀਂ, ਤੇ ਹੁਣ ਅਸੀਂ ਉਹ ਤੁਹਾਨੂੰ ਦਿਖਾਵਾਂਗੇ ਫੰਕਸ਼ਨ।
ਫਿਰ ਇੱਕ ਫੋਟੋ ਨਹੀਂ ਮਿਲ ਜਾਏ ਯਾਰ, ਇੱਕ ਫੋਟੋ ਨਹੀਂ ਮਿਲ, ਇੱਥੇ ਸਹੀ ਆ ਆਉਂਦੀ ਆ, ਇੱਥੇ ਫੋਟੋ ਸਹੀ ਆਉਂਦੀ।
ਤੇ ਆ ਜੀ ਸਾਡੇ ਨੋਨੇ ਕਾਕੇ ਦਾ ਰਹਿ ਗਿਆ ਸੀ, ਉਹਨਾਂ ਵੱਲੋਂ ਕੇਕ ਜਾ ਰਿਹਾ ਆਦੇ ਪਾਪਾ ਨੂੰ।
ਵੀਰੇ ਚਮਚੇ ਚੱਕ ਲਓ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਸੈਲੀਬ੍ਰੇਸ਼ਨ, ਸੈਲੀਬ੍ਰੇਸ਼ਨ। ਇੱਕ ਵਾਰੀ ਸਾਰੇ ਨੇ ਕੈਮਰੇ ਨਹੀਂ ਵੇਖਿਓ, ਐ ਕਰੋ ਹੈਲੋ।
ਇਹ ਕਰੋ।
ਸੁਣ ਲਿਆ ਭਾਜੀ, ਗਿਫਟ
ਗਿਫਟ ਗੁਫਟ ਨਹੀਂ ਮਿਲਣਾ। ਚਲੋ ਕੋਈ ਗੱਲ ਨਹੀਂ, ਗਿਫਟ ਮਾਇਨੇ ਨਹੀਂ ਰੱਖਦੇ ਹੁੰਦੇ ਬਾਈ।
ਉਹ ਸੋਚ ਰਹੇ ਹੋਣੇ ਆ ਜੀ, ਗਿਫਟ ਤਾਂ ਕੋਈ ਮਿਲਿਆ ਨਹੀਂ, ਪਰ ਉੱਥੇ ਮਹਿੰਗੇ ਗਿਫਟ ਵੀ ਕੰਮ ਨਹੀਂ ਕਰਦੇ ਜਿੱਥੇ ਫੈਮਿਲੀ ਦਾ ਪਿਆਰ ਨਾ ਹੋਵੇ ਜੀ। ਸਾਡੇ ਲਈ ਸਭ ਤੋਂ ਮਹਿੰਗਾ ਗਿਫਟ ਇਹ ਹੈ ਜੀ, ਸਾਡੀ ਸਾਰੀ ਫੈਮਿਲੀ ਸਾਡੇ ਨਾਲ ਆ ਜੀ।
ਸਾਡੇ ਨਾਲ ਆ ਹਨਾ, ਸੈਲੀਬ੍ਰੇਸ਼ਨ
ਸਾਨੂੰ ਇਜਾਜ਼ਤ ਦੇ ਰਹੀ ਆ, ਅਸੀਂ ਵੀਡੀਓ ਬਣਾ ਰਹੇ ਆ। ਇਹ ਤੋਂ ਜ਼ਿਆਦਾ ਵੱਡਾ ਗੋਡ ਗਿਫਟ ਸਾਡੇ ਲਈ ਕੋਈ ਵੀ ਹੈ ਨਹੀਂ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਜੀ, ਅਸੀਂ ਇੱਕ ਦੂਜੇ ਲਈ ਬਹੁਤ ਵੱਡਾ ਗਿਫਟ ਹਾਂ ਜੀ।
ਸੋ ਠੀਕ ਹੈ ਪਿਆਰੇ ਦੋਸਤੋ, ਫਿਰ ਜਿਹੜਾ ਆਪਣਾ ਵਲੌਗ, ਆਪਾਂ ਇਸ ਵਲੌਗ ਨੂੰ ਕਰਦੇ ਹਾਂ ਜੀ ਖਤਮ, ਕਿਉਂਕਿ ਵੀਡੀਓ ਆਪਣੀ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਹਨਾ। ਸੋ ਕਮੈਂਟ ਕਰਕੇ ਜਰੂਰ ਦੱਸੋ ਜਿਹੜਾ ਇਹ ਸਾਡਾ ਪਿਆਰਾ ਜਿਹਾ ਮੇਰੇ ਬਰਥਡੇ ਦਾ ਵਲੌਗ ਸੀਗਾ, ਤੁਹਾਨੂੰ ਕਿੱਦਾਂ ਦਾ ਲੱਗਿਆ। ਹਾਂ, ਤੇ ਕੀ ਕਰਨਾ?
ਲੜਾਈ ਨਹੀਂ
ਇੰਸਟਾਗ੍ਰਾਮ ਇਹਨਾਂ ਦਾ ਨਾਚ ਗਾਣਾ ਜਿਹਾ, ਉਹ ਵੀ ਵਿਖਾ ਦਾਂਗੇ ਪਿੱਛੇ।
ਅੱਛਾ, ਇੱਕ ਛੋਟੀ ਜਿਹੀ ਕਲਿੱਪ ਹੋਰ ਆਪਾਂ ਐਡ ਕਰਨੀ ਚਾਹਾਂਗੇ। ਇਹਨਾਂ ਨੇ ਥੋੜਾ ਜਿਹਾ ਕਹਿੰਦੇ ਵੀ ਜੀਜੂ ਦੀ ਬਰਥਡੇ ਪਾਰਟੀ ਦਾ ਸੈਲੀਬ੍ਰੇਸ਼ਨ ਕਰਨਾ, ਥੋੜਾ ਡਾਂਸ ਵਾਂਸ ਕਰਨਾ, ਸੋ ਤੁਹਾਨੂੰ ਮੈਂ ਦਿਖਾਵਾਂਗਾ, ਠੀਕ ਹੈ। ਸੋ ਚਲੋ ਵੀ ਕਰਦੇ ਹਾਂ ਫਿਰ ਸਟਾਰਟ, let's party.
ਲੈ ਮੈਂ ਗਾਣੇ ਲਾ ਕੇ ਦਿੰਨੇ, ਤੁਸੀਂ ਨੱਚੋ।
ਆ ਸਾਰਿਆਂ ਨੇ ਕੇਕ ਇਹ ਆਪਾਂ ਡਿਲੀਵਰ ਕਰ
ਹੁਣ ਜਿਹੜਾ ਕੈਮਰੇ ਦੀ ਕਮਾਂਡ ਆ ਉਹ ਮੈਂ ਸਾਂਭਾਂਗਾ ਜੀ। ਇਸ ਤੋਂ ਪਹਿਲਾਂ ਜਿਹੜਾ ਆਪਣਾ ਕੈਮਰਾ ਲੱਗਿਆ ਹੋਇਆ ਸੀਗਾ ਜੀ ਟ੍ਰਾਈਪੋਡ ਤੇ, ਤੇ ਹੁਣ ਇਸ ਕੈਮਰੇ ਨੂੰ ਮੈਂ ਫੜ ਕੇ ਕਰਾਂਗਾ। ਤੇ ਲਓ ਜੀ, ਹੁਣ ਕੈਮਰਾ ਆ ਚੁੱਕਿਆ ਆਪਣੇ ਹੱਥ ਦੇ ਵਿੱਚ ਤੇ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਹੁਣ ਇਹਨਾਂ ਦੇ ਸਾਰਿਆਂ ਦੇ ਰਿਐਕਸ਼ਨ।
ਫਰੰਟ ਲਾਓ, ਫਰੰਟ। ਮੈਂ ਪ੍ਰੈਗਨੈਂਟ ਹਾਂ, ਹਾਫ ਪ੍ਰੈਗਨੈਂਟ ਆ ਸਾਰੇ, ਤਾਂ ਬੈਠੇ ਨੱਚ ਰਹੇ ਆ।
ਹੈਂ?
ਲਿਆਓ, ਮੈਂ ਤੁਹਾਡੀ ਵੀਡੀਓ ਬਣਾਉਣੀ ਸਾਰਿਆਂ ਦੇ।
ਆ ਮਾਮੀ ਆ ਗਈ। ਹੁਣ ਕਰ ਰਹੇ ਸੀ ਇੰਜੋਏ। ਲਓ ਜੀ।
ਤੋਬਾ ਤੋਬਾ।
ਹਾਂਜੀ ਦੋਸਤੋ, ਫਿਰ ਕਮੈਂਟ ਕਰਕੇ ਦੱਸੋ ਜੀ ਜਿਹੜਾ ਸਾਡਾ ਇਹ ਬਰਥਡੇ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਅਸੀਂ ਆਪਦੇ ਨੇ ਤਾਂ ਬਹੁਤ ਵਧੀਆ ਬਣਾਇਆ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਆਪੇ ਦੱਸ ਦੇਣਾ ਕਿ ਕਿੱਦਾਂ ਦਾ ਬਣਿਆ ਹਨਾ। ਸੋ ਹਾਂਜੀ, ਲਾਸਟ ਵਰਡ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਬਾਕੀ ਸਾਰਿਆਂ ਦੀਆਂ ਬਲੈਸਿੰਗ ਆ ਜੀ ਸਾਡੇ ਨਾਲ। ਬਾਕੀ ਸਾਰਿਆਂ ਦਾ ਬਹੁਤ ਬਹੁਤ thank you ਜੀ। ਵਾਹਿਗੁਰੂ ਸੁੱਖ ਰੱਖੇ ਜੀ। ਫਿਰ ਆਪਾਂ ਨੈਕਸਟ ਕੇਕ ਆਪਣੇ ਛੋਟੇ ਜਿਹੇ ਕਾਕੇ ਦਾ ਕੱਟਾਂਗੇ ਜੀ। ਬਾਕੀ ਸਾਰਿਆਂ ਦਾ ਬਹੁਤ ਬਹੁਤ thank you.
Thank you.